Punjab ਦੇ ਵਿੱਚ ਕਿਸਾਨਾਂ ਦਾ ਜਿਹੜਾ ਮੁੱਦਾ ਕਾਫੀ ਭਖਦਾ ਹੋਇਆ ਨਜ਼ਰ ਆ ਰਿਹਾ। ਕੁਝ ਦਿਨ ਪਹਿਲਾਂ ਜਿਹੜਾ ਮੋਰਚਾ ਲੱਗਿਆ ਸ਼ੰਭੂ ਬਾਰਡਰ, ਖਨੌਰੀ ਬਾਰਡਰ, ਜਿਹੜੇ ਉੱਥੇ ਦੇ ਆਗੂ ਸੀਗੇ, ਚਾਹੇ ਉਹ ਸਵਰਨ ਸਿੰਘ ਪੰਧੇਰ ਹੋਣ, ਚਾਹੇ ਜਗਜੀਤ ਸਿੰਘ ਡੱਲੇਵਾਲ ਹੋਣ, ਉਹ ਜਾ ਕੇ ਉਹਨਾਂ ਦਾ ਵਫਦ ਆ ਜਿਹੜਾ ਉਹ ਰਾਹੁਲ ਗਾਂਧੀ ਦੇ ਨਾਲ ਮੀਟਿੰਗ ਕਰਦਾ ਹੈ। ਤੇ ਹੁਣ ਅਸੀਂ ਗੱਲ ਕਰ ਲਈਏ ਤਾਂ ਸੰਯੁਕਤ ਕਿਸਾਨ ਮੋਰਚੇ ਦਾ ਜਿਹੜਾ ਅੱਜ ਇੱਕ ਵਫਦ ਆ, ਕਰੀਬ ਸ਼ਾਮ 5-6 ਵਜੇ ਦੇ ਕਰੀਬ ਆ ਜਿਹੜਾ ਉਹ ਰਾਹੁਲ ਗਾਂਧੀ ਨੂੰ ਮਿਲ ਸਕਦਾ, ਰਾਹੁਲ ਗਾਂਧੀ ਦੇ ਨਾਲ ਮੀਟਿੰਗ ਕਰ ਸਕਦਾ। ਇਸ ਦੀ ਜਾਣਕਾਰੀ ਜਿਹੜੇ ਸੰਯੁਕਤ ਕਿਸਾਨ ਮੋਰਚੇ ਦੇ ਆਗੂ ਨੇ ਬਲਵੀਰ ਸਿੰਘ ਰਾਜੇਵਾਲ, ਉਹਨਾਂ ਦੇ ਵੱਲੋਂ ਦਿੱਤੀ ਗਈ ਆ। ਉਹਨਾਂ ਨੇ ਕਿਹਾ ਹੈ ਕਿ ਜਿਹੜਾ ਅੱਜ ਇੱਕ ਕਿਸਾਨਾਂ ਦਾ ਵਫਦ ਹੈ ਉਹ ਜਾ ਕੇ ਰਾਹੁਲ ਗਾਂਧੀ ਦੇ ਨਾਲ ਮੀਟਿੰਗ ਕਰੇਗਾ, ਕਿਉਂਕਿ ਰਾਹੁਲ ਗਾਂਧੀ ਵਿਰੋਧੀ ਪੱਖ ਦੇ ਨੇਤਾ ਨੇ ਤੇ ਉਹ ਉੱਥੇ ਸੰਸਦ ਦੇ ਵਿੱਚ ਸਾਡੀ ਜਿਹੜੀ ਕਿਸਾਨਾਂ ਦੀ ਗੱਲ ਚੁੱਕ ਸਕਦੇ ਨੇ। ਕੁਝ ਦਿਨ ਪਹਿਲਾਂ ਜਿਹੜਾ ਨਾਨ ਪੋਲੀਟੀਕਲ ਵਫਦ ਸੀਗਾ ਉਹ ਵੀ ਜਾ ਕੇ ਮਿਲਿਆ ਸੀਗਾ ਕਿਸਾਨਾਂ ਦਾ। ਜਿਹੜਾ ਨਾਨ ਪੋਲੀਟੀਕਲ ਜਿਹੜਾ ਸੰਯੁਕਤ ਕਿਸਾਨ ਮੋਰਚਾ, ਉਹਦੇ ਜਿਹੜੇ ਆਗੂ ਨੇ ਸਵਰਨ ਸਿੰਘ ਪੰਧੇਰ ਲਾ ਲਈਏ, ਜਗਜੀਤ ਸਿੰਘ ਡੱਲੇਵਾਲ ਲਾ ਲਈਏ, ਉਹਨਾਂ ਨੇ ਵੀ ਦਿੱਲੀ ਜਾ ਕੇ ਜਿਹੜੀ ਰਾਹੁਲ ਗਾਂਧੀ ਦੇ ਨਾਲ ਮੀਟਿੰਗ ਕੀਤੀ ਸੀ। ਤੇ ਹੁਣ ਜਿਹੜਾ ਕਹਿ ਦਈਏ ਕਿ ਸੰਯੁਕਤ ਕਿਸਾਨ ਮੋਰਚਾ SKM ਹੈ, ਉਹਦਾ ਜਿਹੜਾ ਇੱਕ ਕਿਸਾਨਾਂ ਦਾ ਜਿਹੜਾ ਲੀਡਰਾਂ ਦਾ ਜੱਥਾ ਏ, ਇੱਕ ਵਫਦ ਹੈ, ਉਹ ਜਾ ਕੇ ਰਾਹੁਲ ਗਾਂਧੀ ਨੂੰ ਮਿਲੂਗਾ ਤੇ ਉਹਨਾਂ ਦੇ ਨਾਲ ਆਪਣੀਆਂ ਜਿਹੜੀਆਂ ਮੰਗਾਂ ਨੇ, ਜਿਨ੍ਹਾਂ ਕਰਕੇ ਇਹ ਧਰਨੇ ਲੱਗ ਰਹੇ ਨੇ, ਉਹ ਮੰਗਾਂ ਨੂੰ ਉਹਨਾਂ ਦੇ ਨਾਲ ਜਿਹੜਾ ਉਹ ਸਾਂਝਾ ਕੀਤਾ ਜਾਊਗਾ, ਵਿਚਾਰ ਵਟਾਂਦਰਾ ਕੀਤਾ ਜਾਊਗਾ, ਤਾਂ ਜੋ ਜਿਹੜੇ ਵਿਰੋਧੀ ਪੱਖ ਦੇ ਨੇਤਾ ਨੇ ਉਹ ਇਸ ਮੁੱਦੇ ਨੂੰ ਸੰਸਦ ਦੇ ਵਿੱਚ ਚੁੱਕ ਸਕਣ। ਕਿਉਂਕਿ ਸੈਂਟਰ ਸਰਕਾਰ ਦੇ ਵੱਲੋਂ ਲਗਾਤਾਰ ਜਿਹੜਾ ਉਹਨਾਂ ਨੇ ਕਿਹਾ ਹੈ ਕਿ ਸੈਂਟਰ ਸਰਕਾਰ ਦੇ ਵੱਲੋਂ ਲਗਾਤਾਰ ਕਿਸਾਨਾਂ ਨਾਲ ਧੱਕਾ ਕੀਤਾ ਜਾ ਰਿਹਾ, ਉਹਨਾਂ ਵੱਲੋਂ ਸਾਡੀ ਕੋਈ ਗੱਲ ਨਹੀਂ ਸੁਣੀ ਜਾ ਰਹੀ। ਇਸ ਕਰਕੇ ਰਾਹੁਲ ਗਾਂਧੀ ਵਿਰੋਧੀ ਪੱਖ ਦੇ ਨੇਤਾ ਨੇ ਤੇ ਉਹਨਾਂ ਨੂੰ ਸਾਡੀ ਜਿਹੜੀ ਗੱਲ ਉੱਥੇ ਚੁੱਕਣ ਦਾ ਮੌਕਾ ਮਿਲੂਗਾ, ਉਹ ਚੁੱਕ ਸਕਦੇ ਨੇ ਸਾਡੀ ਗੱਲ। ਇਸ ਕਰਕੇ ਜਿਹੜੇ SKM ਦੇ ਕਿਸਾਨ ਲੀਡਰ ਨੇ, ਉਹਨਾਂ ਦਾ ਇੱਕ ਵਫਦ ਆ ਜਿਹੜਾ ਉਹ ਅੱਜ ਜਾ ਕੇ ਸ਼ਾਮ 5-6 ਵਜੇ ਦੇ ਕਰੀਬ ਜਿਹੜਾ ਦਿੱਲੀ ਜਾ ਕੇ ਰਾਹੁਲ ਗਾਂਧੀ ਨਾਲ ਮਿਲ ਸਕਦੇ ਨੇ, ਰਾਹੁਲ ਗਾਂਧੀ ਦੇ ਨਾਲ ਮੀਟਿੰਗ ਕਰ ਸਕਦੇ ਨੇ, ਤਾਂ ਜੋ ਉਹ ਕਿਸਾਨਾਂ ਦੇ ਮੁੱਦੇ ਸੰਸਦ ਦੇ ਵਿੱਚ ਚੁੱਕ ਸਕਣ। Punjab ਦੇ ਵਿੱਚ ਕਿਸਾਨਾਂ ਦਾ ਜਿਹੜਾ ਮੁੱਦਾ ਕਾਫੀ ਭਖਦਾ ਹੋਇਆ ਨਜ਼ਰ ਆ ਰਿਹਾ। ਕੁਝ ਦਿਨ ਪਹਿਲਾਂ ਜਿਹੜਾ ਮੋਰਚਾ ਲੱਗਿਆ ਸ਼ੰਭੂ ਬਾਰਡਰ, ਖਨੌਰੀ ਬਾਰਡਰ, ਜਿਹੜੇ ਉੱਥੇ ਦੇ ਆਗੂ ਸੀਗੇ, ਚਾਹੇ ਉਹ ਸਵਰਨ ਸਿੰਘ ਪੰਧੇਰ ਹੋਣ, ਚਾਹੇ ਜਗਜੀਤ ਸਿੰਘ ਡੱਲੇਵਾਲ ਹੋਣ, ਉਹ ਜਾ ਕੇ ਉਹਨਾਂ ਦਾ ਵਫਦ ਆ ਜਿਹੜਾ ਉਹ ਰਾਹੁਲ ਗਾਂਧੀ ਦੇ ਨਾਲ ਮੀਟਿੰਗ ਕਰਦਾ ਹੈ। ਤੇ ਹੁਣ ਅਸੀਂ ਗੱਲ ਕਰ ਲਈਏ ਤਾਂ ਸੰਯੁਕਤ ਕਿਸਾਨ ਮੋਰਚੇ ਦਾ ਜਿਹੜਾ ਅੱਜ ਇੱਕ ਵਫਦ ਆ, ਕਰੀਬ ਸ਼ਾਮ 5-6 ਵਜੇ ਦੇ ਕਰੀਬ ਆ ਜਿਹੜਾ ਉਹ ਰਾਹੁਲ ਗਾਂਧੀ ਨੂੰ ਮਿਲ ਸਕਦਾ, ਰਾਹੁਲ ਗਾਂਧੀ ਦੇ ਨਾਲ ਮੀਟਿੰਗ ਕਰ ਸਕਦਾ। ਇਸ ਦੀ ਜਾਣਕਾਰੀ ਜਿਹੜੇ ਸੰਯੁਕਤ ਕਿਸਾਨ ਮੋਰਚੇ ਦੇ ਆਗੂ ਨੇ ਬਲਵੀਰ ਸਿੰਘ ਰਾਜੇਵਾਲ, ਉਹਨਾਂ ਦੇ ਵੱਲੋਂ ਦਿੱਤੀ ਗਈ ਆ। ਉਹਨਾਂ ਨੇ ਕਿਹਾ ਹੈ ਕਿ ਜਿਹੜਾ ਅੱਜ ਇੱਕ ਕਿਸਾਨਾਂ ਦਾ ਵਫਦ ਹੈ ਉਹ ਜਾ ਕੇ ਰਾਹੁਲ ਗਾਂਧੀ ਦੇ ਨਾਲ ਮੀਟਿੰਗ ਕਰੇਗਾ, ਕਿਉਂਕਿ ਰਾਹੁਲ ਗਾਂਧੀ ਵਿਰੋਧੀ ਪੱਖ ਦੇ ਨੇਤਾ ਨੇ ਤੇ ਉਹ ਉੱਥੇ ਸੰਸਦ ਦੇ ਵਿੱਚ ਸਾਡੀ ਜਿਹੜੀ ਕਿਸਾਨਾਂ ਦੀ ਗੱਲ ਚੁੱਕ ਸਕਦੇ ਨੇ। ਕੁਝ ਦਿਨ ਪਹਿਲਾਂ ਜਿਹੜਾ ਨਾਨ ਪੋਲੀਟੀਕਲ ਵਫਦ ਸੀਗਾ, ਉਹ ਵੀ ਜਾ ਕੇ ਮਿਲਿਆ ਸੀਗਾ। ਕਿਸਾਨਾਂ ਦਾ ਜਿਹੜਾ ਨਾਨ ਪੋਲੀਟੀਕਲ ਜਿਹੜਾ ਸੰਯੁਕਤ ਕਿਸਾਨ ਮੋਰਚਾ, ਉਹਦੇ ਜਿਹੜੇ ਆਗੂ ਨੇ ਸਵਰਨ ਸਿੰਘ ਪੰਧੇਰ ਲਾ ਲਈਏ, ਜਗਜੀਤ ਸਿੰਘ ਡੱਲੇਵਾਲ ਲਾ ਲਈਏ, ਉਹਨਾਂ ਨੇ ਵੀ ਦਿੱਲੀ ਜਾ ਕੇ ਜਿਹੜੀ ਰਾਹੁਲ ਗਾਂਧੀ ਦੇ ਨਾਲ ਮੀਟਿੰਗ ਕੀਤੀ ਸੀ। ਤੇ ਹੁਣ ਜਿਹੜਾ ਕਹਿ ਦਈਏ ਕਿ ਸੰਯੁਕਤ ਕਿਸਾਨ ਮੋਰਚਾ SKM ਹੈ, ਉਹਦਾ ਜਿਹੜਾ ਇੱਕ ਕਿਸਾਨਾਂ ਦਾ ਜਿਹੜਾ ਲੀਡਰਾਂ ਦਾ ਜੱਥਾ ਏ, ਇੱਕ ਵਫਦ ਹੈ, ਉਹ ਕਦੋਂ ਜਾ ਕੇ ਰਾਹੁਲ ਗਾਂਧੀ ਨੂੰ ਮਿਲੂਗਾ ਤੇ ਉਹਨਾਂ ਦੇ ਨਾਲ ਆਪਣੀਆਂ ਜਿਹੜੀਆਂ ਮੰਗਾਂ ਨੇ, ਜਿਨ੍ਹਾਂ ਕਰਕੇ ਇਹ ਧਰਨੇ ਲੱਗ ਰਹੇ ਨੇ, ਉਹ ਮੰਗਾਂ ਨੂੰ ਉਹਨਾਂ ਦੇ ਨਾਲ ਜਿਹੜਾ ਉਹ ਸਾਂਝਾ ਕੀਤਾ ਜਾਊਗਾ, ਵਿਚਾਰ ਵਟਾਂਦਰਾ ਕੀਤਾ ਜਾਊਗਾ, ਤਾਂ ਜੋ ਜਿਹੜੇ ਵਿਰੋਧੀ ਪੱਖ ਦੇ ਨੇਤਾ ਨੇ ਉਹ ਇਸ ਮੁੱਦੇ ਨੂੰ ਸੰਸਦ ਦੇ ਵਿੱਚ ਚੁੱਕ ਸਕਣ। ਕਿਉਂਕਿ ਸੈਂਟਰ ਸਰਕਾਰ ਦੇ ਵੱਲੋਂ ਲਗਾਤਾਰ ਜਿਹੜਾ ਉਹਨਾਂ ਨੇ ਕਿਹਾ ਹੈ ਕਿ ਸੈਂਟਰ ਸਰਕਾਰ ਦੇ ਵੱਲੋਂ ਲਗਾਤਾਰ ਕਿਸਾਨਾਂ ਨਾਲ ਧੱਕਾ ਕੀਤਾ ਜਾ ਰਿਹਾ, ਉਹਨਾਂ ਵੱਲੋਂ ਸਾਡੀ ਕੋਈ ਗੱਲ ਨਹੀਂ ਸੁਣੀ ਜਾ ਰਹੀ। ਇਸ ਕਰਕੇ ਰਾਹੁਲ ਗਾਂਧੀ ਵਿਰੋਧੀ ਪੱਖ ਦੇ ਨੇਤਾ ਨੇ ਤੇ ਉਹਨਾਂ ਨੂੰ ਸਾਡੀ ਜਿਹੜੀ ਗੱਲ ਉੱਥੇ ਚੁੱਕਣ ਦਾ ਮੌਕਾ ਮਿਲੂਗਾ, ਉਹ ਚੁੱਕ ਸਕਦੇ ਨੇ ਸਾਡੀ ਗੱਲ। ਇਸ ਕਰਕੇ ਜਿਹੜੇ SKM ਦੇ ਕਿਸਾਨ ਲੀਡਰ ਨੇ, ਉਹਨਾਂ ਦਾ ਇੱਕ ਵਫਦ ਆ ਜਿਹੜਾ ਉਹ ਅੱਜ ਜਾ ਕੇ ਸ਼ਾਮ 5-6 ਵਜੇ ਦੇ ਕਰੀਬ ਜਿਹੜਾ ਦਿੱਲੀ ਜਾ ਕੇ ਰਾਹੁਲ ਗਾਂਧੀ ਨਾਲ ਮਿਲ ਸਕਦੇ ਨੇ, ਰਾਹੁਲ ਗਾਂਧੀ ਦੇ ਨਾਲ ਮੀਟਿੰਗ ਕਰ ਸਕਦੇ ਨੇ, ਤਾਂ ਜੋ ਉਹ ਕਿਸਾਨਾਂ ਦੇ ਮੁੱਦੇ ਸੰਸਦ ਦੇ ਵਿੱਚ ਚੁੱਕ ਸਕਣ।